ਸਾਡੇ YouTube channel ਤੇ। ਸਵੇਰ ਦੇ 4 ਵੱਜ ਚੁੱਕੇ ਆ ਹਨਾ, ਤੇ ਇਸ ਵੇਲੇ ਅਸੀਂ ਕੰਮ ਕੱਟਣਾ ਸ਼ੁਰੂ ਕਰਦੇ ਹਾਂ। ਮੈਂ ਸੋਚਿਆ ਵੀ ਆਪਾਂ ਕੰਮ ਤਾਂ ਕੱਟਣੀ, ਨਾਲ ਨਾਲ ਕਮੀਜ਼ ਦੀ ਵੀਡੀਓ ਪਾ ਦਈਏ। ਲੇਡੀਜ਼ ਕਮੀਜ਼ ਆਪਾਂ ਕੱਟ ਰਹੇ ਹਾਂ। ਆਜੋ ਮੈਂ ਤੁਹਾਨੂੰ ਇਹਨਾਂ ਦਾ ਇੱਕ ਵਾਰੀ ਨਾਪ ਚੈੱਕ ਕਰਾ ਦਿੰਦਾ। ਲੰਬਾਈ ਹੈਗੀ 44 ਇੰਚ, ਜਿਹੜੀ ਬਾਂਹ ਹੈਗੀ ਉਹ 18.5, ਬਾਂਹ ਦੀ ਮੂਹਰੀ ਹੈਗੀ ਉਹ 10.5 ਆ, ਤੀਰਾ 12 ਇੰਚ ਆ, ਤੇ ਉੱਪਰੋਂ ਛਾਤੀ ਤੋਂ ਕਮੀਜ਼ ਤਿਆਰ ਹੈਗਾ ਉਹ 20 ਇੰਚ ਆ, ਕਮਰ 17, ਹਿੱਪ 20.5 ਆ। ਠੀਕ ਹੈ ਜੀ। ਇਸੇ ਤਰ੍ਹਾਂ ਜਿਹੜੀਆਂ ਪਲੋਈਆਂ ਆਪਾਂ ਪਲੇਟਾਂ ਕਹਿੰਦੇ ਆ ਉਹ 10.75 ਤੇ ਆ। ਠੀਕ ਆ। ਤੇ ਜਿਹੜਾ ਚਾਕਾਂ ਤੋਂ ਆ ਉੱਪਰਲਾ ਹਿੱਸਾ ਹਨਾ, ਤੁਸੀਂ ਆਹ ਚੀਜ਼ ਮਿਣ ਲਿਆ ਕਰੋ, ਜ਼ਿਆਦਾ ਇਹ ਚੀਜ਼ ਦੀ ਦਿੱਕਤ ਆਉਂਦੀ ਹੈ। ਇਹ 15 ਇੰਚ ਇਹਨਾਂ ਦੇ ਤਿਆਰ ਆ, ਇੱਥੋਂ ਤੁਸੀਂ ਬਿਲਕੁਲ ਸਹੀ ਮਿਣਿਆ ਕਰੋ। ਇੱਕ ਨੰਬਰ ਹੋਰ ਆ, ਆਹ ਕੂਹਣੀ ਵੀ ਮਿਣਿਆ ਕਰੋ ਹਨਾ ਭੈਣਾਂ ਦੀ ਵੀ ਕਿੰਨੀ ਹੈ। ਇਹਨਾਂ ਦੀ ਕੂਹਣੀ ਹੈਗੀ ਇਹ 14 ਇੰਚ ਤਿਆਰ। ਮੈਂ ਕੱਪੜਾ ਪਹਿਲੋਂ ਪ੍ਰੈਸ ਮਾਰ ਕੇ ਸੈੱਟ ਕਰ ਲਿਆ ਸੀਗਾ ਹਨਾ। ਤੁਸੀਂ ਵੀ ਇਸ ਤਰ੍ਹਾਂ ਨਾ ਪ੍ਰੈਸ ਮਾਰ ਕੇ ਕੱਪੜੇ ਨੂੰ ਇੱਥੇ ਇੱਥੇ ਸਾਰੇ ਚੰਗੀ ਤਰ੍ਹਾਂ ਪ੍ਰੈਸ, ਕਿਉਂਕਿ ਸਾਰੀ ਫਿਨਿਸ਼ਿੰਗ ਆ ਉਹ ਜਿਹੜੀ ਪ੍ਰੈਸ ਨੇ ਦੇਣੀ ਆ। ਆਹ ਵਿਚਾਲੇ ਆਪਾਂ ਨੇ ਸੈਂਟਰ ਦੇ ਵਿੱਚ ਕਰੀਜ਼ ਬਣਾਉਣੀ ਹੈਗੀ ਹਨਾ। ਆਹ ਨਾਲੇ ਜਿਹੜੀ ਇਹਦੇ ਵਿੱਚ ਹਵਾ ਜਿਹੀ ਹੁੰਦੀ ਆ ਉਹ ਨਿਕਲ ਜਾਂਦੀ ਹੈ ਕੱਪੜੇ ਦੇ ਵਿੱਚੋਂ, ਤੇ ਆਪਣੀ ਫਿਟਿੰਗ ਦਾ ਬਿਲਕੁਲ ਫਰਕ ਨਹੀਂ ਪੈਂਦਾ ਗਾ। ਇੱਥੇ ਇੱਕ ਮੈਂ ਸੂਈ ਲਾ ਲਈ ਆ, ਦੇਖੋ। ਇਹ ਸੂਈ ਲਾਉਣ ਦਾ ਮਤਲਬ ਇਹੀ ਆ ਵੀ ਗਲੇ ਦਾ ਆਪਾਂ ਨੇ ਸੈਂਟਰ ਕੀਤਾ ਹੋਇਆ ਹੈਗਾ, ਇੱਥੋਂ ਬਿਲਕੁਲ ਸੈਂਟਰ ਕਰਨਾ ਆਪਾਂ। ਠੀਕ ਆ। ਇੱਧਰ ਸਾਰੇ ਕਿਤੇ ਆਪਾਂ ਪ੍ਰੈਸ ਦਿਖਾਉਣੀ ਆ, ਜ਼ਰੂਰੀ ਹੈ ਇਹ ਪ੍ਰੈਸ ਨਹੀਂ ਸਫਾਈ ਆਉਣੀ ਹੈ ਹਨਾ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿਣਾ, ਭਾਵੇਂ ਆਪਾਂ ਕੁੜਤਾ ਪਜਾਮਾ ਕੱਟਣਾ ਤੇ ਭਾਵੇਂ ਆਪਾਂ ਲੇਡੀ ਸੂਟ ਕੱਟਣਾ, ਉਹਦੇ ਵਿੱਚ ਪ੍ਰੈਸ ਦੀ ਵਰਤੋਂ ਥੋੜ੍ਹੀ ਵੱਧ ਕਰਨੀ ਆ, ਕੱਟਣ ਵੇਲੇ ਵੀ ਤੇ ਬਣਾਉਣ ਵੇਲੇ ਵੀ ਹਨਾ। ਜੇ ਤੁਸੀਂ ਬਾਅਦ 'ਚ ਪ੍ਰੈਸ ਦਿਖਾਉਣੀ ਹੋ ਫਿਰ ਉਨੀ ਸਫਾਈ ਨਹੀਂ ਆਉਂਦੀ ਹਨਾ। ਜਿਵੇਂ ਜਿਵੇਂ ਆਪਾਂ ਕੱਟਦੇ ਹਾਂ ਕੱਪੜਾ ਉਵੇਂ ਉਵੇਂ ਨਾਲ ਨਾਲ ਪ੍ਰੈਸ ਵਰਤਿਆ ਕਰੋ। ਆਹ ਫੁੱਲ ਦੇ ਉੱਪਰ ਫੁੱਲ ਸਹੀ ਕਰ ਲਿਆ ਕਰੋ। ਜਿਵੇਂ ਇੱਥੋਂ ਆਪਾਂ ਮੰਨ ਕੇ ਚੱਲੋ, ਆਹ ਚੀਜ਼ ਵੀ ਚੈੱਕ ਕਰਿਆ ਕਰੋ। ਇੱਥੋਂ ਆਪਣਾ 15 ਤੋਂ ਇੱਕ ਸੂਤ ਘੱਟ ਆ, ਤਾਂ ਇੱਥੋਂ ਵੀ ਆਪਣਾ 15 ਤੋਂ ਇੱਕ ਸੂਤ ਘੱਟ ਆ, ਇੱਥੋਂ ਵੀ ਆਪਣਾ 15 ਤੋਂ ਇੱਕ ਸੂਤ ਘੱਟ ਆ। ਇਹ ਸਾਰੀਆਂ ਚੀਜ਼ਾਂ ਮਿਣ ਕੇ ਸੈਂਟਰ ਕਰ ਲਿਆ ਕਰੋ ਕੱਪੜੇ ਦਾ ਬਿਲਕੁਲ ਸਹੀ। ਫਿਰ ਇੱਕ ਤਾਂ ਕਾਣ ਵਗੈਰਾ ਨਹੀਂ ਆਉਂਦਾ ਹਨਾ। ਨੰਬਰ 2 'ਤੇ ਜਦੋਂ ਆਪਾਂ ਨੇ ਇੱਥੋਂ ਸ਼ੁਰੂ ਕਰਨਾ, ਮਾੜਾ ਮੋਟਾ ਪਹਿਲਾਂ ਮਿਣ ਕੇ ਨਾ ਕਸਟਮਰ ਨੂੰ ਦੱਸ ਦਿਆ ਕਰੋ ਵੀ ਤੁਹਾਡੀ ਜਿਹੜੀ ਕਮੀਜ਼ ਆ ਉਹ ਲੰਬਾਈ ਤੋਂ ਅੱਧਾ ਇੰਚ ਜਾਂ 1 ਇੰਚ ਨੀਵੀਂ ਬਣੂਗੀ। ਆਹ ਮੋਤੀ ਵਗੈਰਾ ਕੱਟਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਜਦੋਂ ਆਪਾਂ ਇੱਕ ਕੱਟ ਦਿੰਦੇ ਹਾਂ ਸਾਰੀ ਲੜੀ ਨਿਕਲ ਜਾਂਦੀ ਹੈ ਹਨਾ। ਲਓ ਆਪਾਂ ਹੁਣ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਮੈਂ ਨਿਸ਼ਾਨ ਲਗਾਉਣ ਲੱਗਾ। ਸਭ ਤੋਂ ਪਹਿਲਾਂ ਤੀਰਾ ਜਿਹੜਾ ਹੈਗਾ ਉਹ ਇਹਨਾਂ ਦੇ 12 ਇੰਚ ਆ। ਜੇ ਗਲਾ ਬੈਕ ਵਾਲਾ ਜ਼ਿਆਦਾ ਵੱਡਾ ਹੋਵੇ ਤਾਂ ਤੁਸੀਂ ਆਹ ਜਿਹੜਾ ਤੀਰੇ ਤੋਂ ਵੱਧ ਬਾਹਲਾ ਨਹੀਂ ਕਰਨਾ ਹਨਾ। ਬੈਕ ਜਦੋਂ ਗਲਾ ਵੱਡਾ ਹੋ ਜਾਂਦਾ ਫਿਰ ਆਹ ਚੀਜ਼ ਆਪੇ ਆਪਣੀ ਜਗ੍ਹਾ ਲੈ ਲੈਂਦੀ ਆ ਤੀਰੇ ਵਾਲੀ ਹਨਾ। ਤਾਂ ਕਰਕੇ ਫਿਰ ਤੀਰਾ ਤੁਸੀਂ ਬਾਹਲਾ ਵੱਧ ਨਾ ਕਰਿਆ ਕਰੋ। 12 ਦਾ ਤਾਂ ਮਾੜਾ ਮੋਟਾ ਤੁਸੀਂ 12 12.25 ਕਰ ਲਓ, ਇਸ ਤੋਂ ਵੱਧ ਜ਼ਿਆਦਾ ਨਹੀਂ ਕਰਨਾ।
ਇੱਥੋਂ ਆਪਾਂ ਸਿਲਾਈ ਦਾ ਮਾਰਜਨ ਰੱਖਦੇ ਹੋਏ ਉੱਪਰੋਂ ਨਿਸ਼ਾਨ ਲਗਾਵਾਂਗੇ, ਬਸ ਜਿੰਨਾ ਕੁ ਆਪਣਾ ਦਬਾਅ ਦੇ ਵਿੱਚ ਆਊਗਾ। ਠੀਕ ਆ ਜੀ। ਆਹ ਮੋਤੀ ਆਪਾਂ ਨਹੀਂ ਕੱਟਣੇ, ਨਹੀਂ ਤਾਂ ਫਿਰ ਸਾਰੇ ਨਿਕਲ ਜਾਣਗੇ। ਦੁਬਾਰੇ ਮੈਂ ਤੁਹਾਨੂੰ ਫੇਰ ਦੱਸ ਦਿਆਂ ਵੀ ਜੇ ਆਪਣਾ ਪਿਛਲਾ ਗਲਾ ਜ਼ਿਆਦਾ ਡੀਪ ਆ, ਫਿਰ ਆਪਾਂ ਨੇ ਆਹ ਤੀਰਾ ਬਹੁਤ ਜ਼ਿਆਦਾ ਵੱਧ ਨਹੀਂ ਰੱਖਣਾ। ਜਿਵੇਂ 12 ਤਿਆਰ ਆ ਤਾਂ 12.25 ਜਾਂ 12 ਵੀ ਪੂਰਾ ਚੱਲ ਜੂਗਾ, ਕਿਉਂਕਿ ਨਹੀਂ ਫਿਰ ਡਿੱਗਣ ਲੱਗ ਜਾਣਗੇ ਮੋਢੇ ਜੇ ਤੁਸੀਂ ਇੱਧਰੋਂ ਜ਼ਿਆਦਾ ਵੱਡਾ ਕਰੋਗੇ। ਇਸੇ ਤਰ੍ਹਾਂ ਹੀ ਆਹ ਨਿਸ਼ਾਨ ਆ ਜਿਹੜਾ, ਜੇ ਮੰਨ ਕੇ ਚੱਲ ਤੁਹਾਡਾ ਛਾਤੀ ਤੋਂ ਇੱਥੋਂ ਜ਼ਿਆਦਾ ਖੁੱਲ੍ਹਾ ਕਮੀਜ਼ ਆ, ਫਿਰ ਤੁਸੀਂ 6.5 ਇੰਚ ਲਾਉਣਾ ਹੈ ਨਾ, ਇੱਥੋਂ 6.5 ਇੰਚ। ਸਾਰਿਆਂ ਦੇ ਆਪਾਂ 7 ਨਹੀਂ ਕਰਨਾ, ਕਿਉਂਕਿ ਛਾਤੀ ਤੋਂ ਜਦੋਂ ਕਮੀਜ਼ ਖੁੱਲ੍ਹਾ ਹੋ ਜਾਂਦਾ ਫਿਰ ਆਪਣਾ ਮੋਢਾ ਵੀ ਤਾਂ ਵਧੂਗਾ ਨਾ ਇੱਥੋਂ। ਮੰਨ ਕੇ ਲਓ ਆਹ ਤੁਸੀਂ 7 ਰੱਖ ਲਿਆ, ਆਹ ਚੀਜ਼ ਇੱਥੋਂ ਵੱਧ ਜੂਗੀ, ਫਿਰ ਤੁਹਾਡਾ ਇਹ ਮੋਢਾ ਵੱਡਾ ਹੋ ਜਾਂਦਾ। ਤੁਸੀਂ ਇੱਕ ਵਾਰੀ 6 ਵੀ ਰੱਖ ਸਕਦੇ ਹੋ। ਜੇ ਹੁਣ ਮੰਨ ਕੇ ਚਲੋ ਇਹਨਾਂ ਦਾ ਤਾਂ ਚਲੋ 20 ਆ, ਜੇ ਇੱਥੇ 22 ਹੁੰਦਾ ਫਿਰ ਆਪਾਂ ਨੇ 6 ਇੰਚ ਹੀ ਰੱਖਣਾ ਸੀਗਾ ਹੈ ਨਾ। ਫਿਰ ਆਹ ਚੀਜ਼ ਵੀ ਆਪਣੀ ਵਧੂਗੀ ਉਨੀ ਗੋਲਾਈ, ਜਿੰਨੀ ਗੋਲਾਈ ਆਪਣੀ ਵਧੀ ਜਾਂਦੀ ਓਨਾ ਮੋਢਾ ਆਪਣਾ ਵਧੀ ਜਾਂਦਾ। ਹੁਣ ਛਾਤੀ ਤੋਂ ਤਿਆਰ ਜਿਹੜਾ ਕਮੀਜ਼ ਹੈਗਾ ਉਹ 20 ਇੰਚ, ਆਪਾਂ ਨਿਸ਼ਾਨ ਲਗਾਵਾਂਗੇ ਇੱਕ 20 ਤੇ। ਆਹ ਜਿਹੜਾ ਆਪਣੇ ਮਾਰਜਨ ਰੱਖਣਾ ਉੱਪਰ 2, 2.25 ਜਿੰਨਾ ਵੀ ਤੁਸੀਂ ਰੱਖਦੇ ਹੋ ਉਹ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਆਹ ਨਿਸ਼ਾਨ ਆਪਾਂ ਨੇ ਬਿਲਕੁਲ ਸਿੱਧਾ ਲਗਾਉਣਾ। ਇੱਥੋਂ ਆਪਾਂ ਹਲਕੀ ਜਿਹੀ ਗੁਲਾਈ ਦੇ ਦੇਣੀ ਹੈ ਇਸ ਤਰ੍ਹਾਂ। ਆਹ ਦੇਖੋ, ਇਹਨੂੰ ਤੁਸੀਂ ਨਾ ਇਸ ਤਰ੍ਹਾਂ ਹੀ ਮਿਣ ਸਕਦੇ ਹੋ। ਠੀਕ ਆ ਜੀ। ਇੱਧਰੋਂ ਆਪਣਾ ਚੱਕਿਆ ਜਾਊ ਕੁਛ। ਇਹ ਚੀਜ਼ ਨੂੰ ਤੁਸੀਂ ਜ਼ਿਆਦਾ ਵੱਡਾ ਨਹੀਂ ਕਰਨਾ, ਮਾੜੀ ਮੋਟੀ ਛਾਂਟ ਆ ਉਹ ਬਾਅਦ ਚ ਪਾ ਲਿਆ ਕਰੋ। ਜੇ ਇੱਥੋਂ 21 22 ਹੁੰਦਾ ਤਾਂ ਮੈਂ ਇਹਨੂੰ 6.25 ਜਾਂ 6 ਹੀ ਰੱਖਣਾ ਸੀਗਾ। ਠੀਕ ਆ। ਹੁਣ ਆਪਾਂ ਇੱਥੋਂ ਨਿਸ਼ਾਨ ਆ ਜਿਹੜਾ ਇਹਨੂੰ ਮਿਣ ਕੇ ਰੱਖ ਲੈਣਾ। ਇਹ ਚਾਕਾਂ ਤੋਂ ਇਹਨਾਂ ਦਾ ਤਿਆਰ ਕਸ਼ ਤੋਂ ਲੈ ਕੇ ਚਾਕਾਂ ਤੱਕ 15 ਇੰਚ, ਆਪਾਂ ਇੱਥੋਂ ਇਹਨੂੰ 16 ਤੇ ਨਿਸ਼ਾਨ ਲਗਾ ਸਕਦੇ ਹਾਂ। ਠੀਕ ਆ। ਜਿਹੜੀ ਹਿੱਪ ਹੈਗੀ ਆ ਉਹ ਇਹਨਾਂ ਦੀ 20.5 ਆ, ਤਾਂ ਆਪਾਂ ਇੱਥੋਂ ਨੂੰ 23.5 ਜਾਂ 24 ਲਗਾ ਸਕਦੇ ਹਾਂ। ਵੀ ਮਾਰਜਨ ਜ਼ਰੂਰ ਰੱਖਿਆ ਕਰੋ, ਕਈ ਵਾਰੀ ਖੁੱਲ੍ਹਾ ਪੀੜਾ ਕਰਨਾ ਪੈਂਦਾ ਨਾ। ਲਓ 24 ਤੇ ਨਿਸ਼ਾਨ ਆਪਾਂ ਲਗਾ ਲਿਆ ਇੱਥੋਂ, ਇੱਥੋਂ ਵੀ ਆਪਾਂ ਨੇ 24 ਤੇ ਨਿਸ਼ਾਨ ਲਗਾਵਾਂਗੇ। ਜੇ ਤੁਸੀਂ ਘੇਰਾ ਥੋੜ੍ਹਾ ਮੋਟਾ ਘੱਟ ਕਰਨਾ ਤਾਂ ਮਾੜਾ ਮੋਟਾ ਇੱਥੋਂ ਘੱਟ ਕਰ ਸਕਦੇ ਹੋ, ਜ਼ਿਆਦਾ ਨਹੀਂ, ਹੈ ਨਾ। ਆਹ ਲਓ, ਹੁਣ ਆਪਾਂ ਫੱਟੀ ਦੇ ਨਾਲ ਨਾ ਸਾਰੇ ਨਿਸ਼ਾਨਾਂ ਨੂੰ ਚੱਕ ਲਾਂਗੇ, ਅੰਦਾਜ਼ੇ ਦੇ ਨਾਲ ਨਹੀਂ ਕੱਟਣਾ, ਹੈ ਨਾ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਵੀ ਸਕੇਲ ਵਗੈਰਾ ਨਾ ਵਰਤਿਆ ਕਰੋ, ਇਸੇ ਚੀਜ਼ ਦੇ ਨਾਲ ਹੀ ਸਫਾਈ ਆਉਣੀ ਹੈ। ਠੀਕ ਆ। ਹਾਂ, 5-4 ਮਿੰਟ ਜਾਂ 10 ਮਿੰਟ ਵੱਧ ਜ਼ਰੂਰ ਲੱਗਦੇ ਕਟਾਈ 'ਤੇ, ਪਰ ਸਫਾਈ ਆਪਾਂ ਨੇ ਸਫਾਈ ਦਾ ਖਾਸ ਖਿਆਲ ਰੱਖਣਾ ਹੈ ਨਾ। ਸੂਟ ਮਹਿੰਗਾ ਹੁੰਦਾ ਗਾ, ਫਿਰ ਜਦੋਂ ਆਪਾਂ ਧਿਆਨ ਨਾਲ ਨਹੀਂ ਕੱਟਦੇ ਫਿਰ ਉਹ ਫਿਨਿਸ਼ਿੰਗ ਨਹੀਂ ਆਉਂਦੀ ਹੁੰਦੀ। ਮੈਂ ਦੁਬਾਰੇ ਤੁਹਾਨੂੰ ਇੱਕ ਵਾਰੀ ਫਿਰ ਰਿਪੀਟ ਕਰ ਦਿਆਂ ਵੀ ਆਪਾਂ ਪ੍ਰੈਸ ਮਾਰ ਕੇ ਇੱਧਰ ਕਰੀਜ਼ ਬਣਾਉਣੀ ਆ, ਸਾਰਾ ਇੱਥੇ ਸੈੱਟ ਕਰਕੇ ਸੂਈ ਲਗਾ ਲੈਣੀ ਆ ਵੀ ਤਾਂ ਕਿ ਕਢਾਈ ਇੱਧਰ ਉੱਧਰ ਹਿੱਲੇ ਨਾ, ਹੈ ਨਾ। ਸਟੈਪਲਾਈਜ਼ਰ ਦੀ ਵਰਤੋਂ ਵੀ ਕਰਾਂਗੇ ਆਪਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੱਸਿਆ ਸੀ, ਤਾਂ ਕਿ ਜਦੋਂ ਆਪਾਂ ਇਹਦੀ ਲਾਈਨਿੰਗ ਕੱਟਣੀ ਹੈ ਫਿਰ ਹਲਦਾ ਨਹੀਂ ਕੱਪੜਾ, ਹੈ ਨਾ। ਇੱਥੇ ਪਹਿਲੇ ਪੱਲੇ ਦੇ ਹੇਠਾਂ ਜੋੜ ਪਊਗਾ, ਕਿਉਂਕਿ ਆ ਨੀਚੇ ਆ ਗਏ ਨਾ, ਇੱਥੇ ਜੋੜ ਲਗਾ ਦਿਆ ਕਰੋ ਤੁਸੀਂ, ਬਰੀਕ ਮੋੜਨ ਦੀ ਕੋਸ਼ਿਸ਼ ਨਹੀਂ ਕਰਨੀ। ਅੰਦਰਲੇ ਪਾਸੇ ਕੱਪੜੇ ਦਾ ਜੋੜ ਲਗਾ ਕੇ ਆਪਾਂ ਉਹਨੂੰ ਅੰਦਰ ਤਰਪਾਈ ਦੇ ਵਿੱਚ ਫੋਲਡ ਕਰਾਂਗੇ।
ਲਓ ਜੀ, ਮੈਂ ਕੱਟਣ ਲੱਗ ਗਿਆ ਇਹਨੂੰ। ਬਾਕੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਹੈ ਨਾ, ਜਾਂ ਕੋਈ ਸੁਝਾਅ ਤੁਸੀਂ ਦੇਣਾ ਚਾਹੁੰਦੇ ਹੋ, ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਿਆ ਕਰੋ। ਲਓ ਹੁਣ ਆਪਾਂ ਇੱਥੇ ਟੱਕ ਲਗਾ ਦੇਣੀ ਆ ਚਾਕਾਂ ਦੇ। ਆਪਾਂ ਇੱਕ ਸਟੈਬਲਾਈਜ਼ਰ ਇੱਥੇ ਕਰਾਂਗੇ ਵੀ ਲੋਨ ਕੱਟਣ ਵੇਲੇ ਆਪਣਾ ਇਹ ਹੱਲੇ ਨਾ, ਦੂਜਾ ਆਪਾਂ ਨੇ ਇੱਥੇ ਕਰਨਾ। ਇਹਦੇ ਨਾਲ ਪੂਰਾ ਸੌਖਾ ਹੋ ਜਾਊਗਾ ਜਦੋਂ ਆਪਾਂ ਬੈਕ ਪੱਲਾ ਕੱਟਾਂਗੇ ਉਦੋਂ ਵੀ, ਤੇ ਜਦੋਂ ਆਪਾਂ ਨੇ ਲਾਈਨਿੰਗ ਕੱਟਣੀ ਹੈ ਫਿਰ ਕੋਈ ਵੀ ਅਣਜਾਣ ਤੋਂ ਅਣਜਾਣ ਬੰਦਾ ਵੀ ਲਾਈਨਿੰਗ ਕੱਟ ਸਕਦਾ ਹੈ। ਇਸੇ ਤਰ੍ਹਾਂ ਹੀ ਆਪਾਂ ਇਹਦੀ ਗਲਾਈ ਦੇਵਾਂਗੇ। ਲਓ ਜੀ, ਮੈਂ ਉਸ ਨਿਸ਼ਾਨ ਤੋਂ ਉਰੇ ਨੂੰ ਤਾਂ ਕੀਤਾ ਕਿਉਂਕਿ ਗਲਾ ਇਹਨਾਂ ਦਾ ਬਹੁਤ ਜ਼ਿਆਦਾ ਡੀਪ ਆ, ਬੈਕ ਗਲਾ 6.75 ਇੰਚ, ਉਹਦੇ ਨਾਲ ਫਿਰ ਨਾ ਜ਼ਿਆਦਾ ਮੋਢੇ ਡਿੱਗਣ ਲੱਗ ਜਾਂਦੇ ਜੇ ਤੁਸੀਂ ਜ਼ਿਆਦਾ ਆਹ ਕਰੋਗੇ ਤਾਂ ਤੀਰਾ ਵੱਧ ਰੱਖੋਗੇ। ਠੀਕ ਹੈ, ਇੱਥੇ ਟੱਕ ਲਗਾ ਦੇਣਾ ਆਪਾਂ ਨੇ ਜਿੰਨਾ ਆਪਣੀ ਲੰਬਾਈ ਤਿਆਰ। ਹੁਣ ਆਪਾਂ ਇਹ ਪੱਲੇ ਨੂੰ ਦੇਖੋ ਬਿਲਕੁਲ ਆਰਾਮ ਨਾਲ ਚੱਕ ਸਕਦੇ ਹਾਂ ਕਿਉਂਕਿ ਸਟੈਪਲਾਈਜ਼ਰ ਦੇ ਨਾਲ ਬੰਨਿਆ ਗਿਆ, ਉੱਪਰ ਵੀ ਆਪਣੇ ਸੂਈ ਲੱਗੀ ਹੋਈ ਆ। ਇੱਕ ਸਟੈਪਲਾਈਜ਼ਰ ਆਪਾਂ ਇੱਥੇ ਲਗਾਉਣਾ ਰਹਿ ਗਿਆ ਸੀਗਾ, ਉਹ ਲਗਾ ਦਿੰਦੇ ਹਾਂ ਇਸ ਥਾਂ 'ਤੇ, ਹੈ ਨਾ। ਹੁਣ ਇਹ ਹਲਦਾ ਨਹੀਂ ਕੱਪੜਾ, ਹੈ ਨਾ, ਇੱਕ ਹਿਸਾਬ ਨਾਲ ਬੰਨਿਆ ਗਿਆ। ਇੱਧਰੋਂ ਆਪਾਂ ਬਾਹਾਂ ਕੱਟਾਂਗੇ। ਇਸ ਕੱਪੜੇ ਨੂੰ ਆਪਾਂ ਨੇ ਉਸੇ ਤਰ੍ਹਾਂ ਹੀ ਚੱਕ ਕੇ ਅੱਗੇ ਨੂੰ ਕਰ ਲੈਣਾ। ਲਓ ਜੀ, ਆਹ ਆਪਣਾ ਬੈਕ ਪੱਲਾ ਇੱਧਰੋਂ ਆ ਜਾਊਗਾ। ਜੇ ਆਪਾਂ ਕੱਪੜਾ ਥੋੜ੍ਹਾ ਜਿਹਾ ਵੱਧ ਉੱਧਰ ਕੱਟਣਾ ਤਾਂ ਇਹਨੂੰ ਇੱਕ ਸੈੱਟ 'ਤੇ ਕਰ ਲੈਂਦੇ ਹਾਂ। ਸਾਈਡ 'ਤੇ ਕੱਪੜਾ ਜਿੰਨਾ ਵਧੂ ਨਾ ਉਹ ਫਿਰ ਕਰ ਲਾਂਗੇ। ਆਪਾਂ ਉਹਨੂੰ 24 ਇੰਚ ਰੱਖਿਆ ਸੀਗਾ, ਇੱਥੇ ਨਿਸ਼ਾਨ ਤੁਸੀਂ ਲਗਾ ਲੈਣਾ 12.25 'ਤੇ, ਹੈ ਨਾ। ਜ਼ਿਆਦਾ ਆਹ ਚੀਜ਼ ਦੀ ਦਿੱਕਤ ਆਉਂਦੀ ਆ, ਆਪਾਂ ਐਂ ਸੈੱਟ ਕਰ ਲਿਆ ਕਰੋ 12.25, ਇੱਥੋਂ ਵੀ 12.25, ਹੈ ਨਾ, ਇੱਥੋਂ ਵੀ 12.25 ਦੇ ਨਿਸ਼ਾਨ ਲਗਾ ਕੇ ਬਿਲਕੁਲ ਆਸਾਨ ਜਿਹਾ ਤਰੀਕਾ ਹੈਗਾ ਇਹ। ਠੀਕ ਆ ਜੀ, ਇੱਥੋਂ ਆਪਾਂ ਨੇ ਫੜ ਕੇ ਕੱਪੜੇ ਨੂੰ ਇੱਥੋਂ ਸੈੱਟ ਕਰ ਲੈਣਾ ਇਸ ਤਰ੍ਹਾਂ। ਹੁਣ ਆਪਾਂ ਇਹਦੇ ਨਾ ਸਭ ਤੋਂ ਪਹਿਲਾਂ ਕਰੀਜ ਹੀ ਬਣਾਵਾਂਗੇ ਤਾਂ ਕਰਕੇ ਸਫਾਈ ਆਵੇ, ਹੈ ਨਾ, ਪੱਲਾ ਕੱਟਣ ਵੇਲੇ ਅੱਗੇ। ਪ੍ਰੈਸ ਨੂੰ ਥੋੜ੍ਹੀ ਗਰਮ ਕਰ ਲਈਏ। ਜਦੋਂ ਵੀ ਤੁਸੀਂ ਪ੍ਰੈਸ ਲਗਾ ਕੇ, ਹੈ ਨਾ, ਮਾਰਨੀ ਸ਼ੁਰੂ ਕਰਨੀ, ਪਹਿਲਾਂ ਕਿਸੇ ਵੀ ਚੀਜ਼ ਦੇ ਕੱਪੜੇ 'ਤੇ, ਲੀਰ ਵਗੈਰਾ 'ਤੇ ਪ੍ਰੈਸ ਦੀ ਗਰਮਾਈ ਚੈੱਕ ਕਰ ਲਿਆ ਕਰੋ ਵੀ ਜ਼ਿਆਦਾ ਗਰਮ ਤਾਂ ਨਹੀਂ, ਹੈ ਨਾ। ਇਸ ਤਰ੍ਹਾਂ ਆਪਾਂ ਨੇ ਇਹ ਨਿਸ਼ਾਨਾਂ ਦੇ ਉੱਪਰ ਉੱਪਰ ਪ੍ਰੈਸ ਮਾਰ ਦੇਣੀ ਹੈ। ਹੁਣ ਆਪਣੀ ਇਹ ਕਰੀਜ ਬਣ ਗਈ, ਕੱਪੜਾ ਇੱਧਰ ਉੱਧਰ ਹਲਦਾ ਨਹੀਂ, ਹੈ ਨਾ। ਛੋਟੇ ਛੋਟੇ ਵਲਾਂ ਦਾ ਵੀ ਧਿਆਨ ਰੱਖਣਾ ਵੀ ਸਾਰੇ ਕੱਢ ਕੇ ਫੇਰ ਹੀ ਸਫਾਈ ਆਊਗੀ, ਹੈ ਨਾ। ਜੇ ਕੱਪੜੇ ਦੇ ਵਿੱਚ ਵਲ ਰਹਿ ਜਾਂਦੇ ਤਾਂ ਫਿਰ ਉਹ ਢਿੱਲ ਰਹਿ ਜਾਂਦੀ ਹੈ, ਇੱਕ ਇੱਕ ਸੂਤ ਦਾ ਫਰਕ ਪੈ ਜਾਂਦਾ, ਤਾਂ ਤੁਹਾਨੂੰ ਦੁਬਾਰੇ ਦੁਬਾਰੇ ਸਿਲਾਈਆਂ ਮਾਰਨੀਆਂ ਪੈਂਦੀਆਂ।
ਲਓ ਜੀ, ਇਸ ਤਰ੍ਹਾਂ ਆਪਾਂ ਨੇ ਕਰੀਜ ਇਹਦੀ ਬਣਾ ਲਈ। ਹੁਣ ਆਪਾਂ ਇਹਨੂੰ ਫਰੰਟ ਨੂੰ ਇਹਦੇ ਉੱਪਰ ਰੱਖ ਕੇ ਉਹਤੇ ਵੀ ਨਿਸ਼ਾਨ ਚੱਕਾਂਗੇ ਨਾ। ਪੂਰੀ ਚੰਗੀ ਤਰ੍ਹਾਂ ਵਿਚਾਲੇ ਵਾਲੀ ਕਰੀਜ ਬਣਾਉਣੀ ਆਪਾਂ ਨੇ। ਲਓ, ਹੁਣ ਆਪਾਂ ਫਰੰਟ ਪੱਲਾ ਇਹਦੇ ਉੱਪਰ ਰੱਖ ਕੇ ਉਸੇ ਤਰ੍ਹਾਂ ਹੀ ਨਿਸ਼ਾਨ ਲਗਾਵਾਂਗੇ। ਆਪਣੇ ਅਗਲੇ ਪੱਲੇ ਤੇ ਨਾ ਜੋੜ ਹੈਗਾ, ਤਾਂ ਕਰਕੇ ਆਪਾਂ ਕੱਪੜਾ ਜ਼ਿਆਦਾ ਰੱਖਾਂਗੇ। ਦੇਖੋ, ਠੀਕ ਆ, ਇਹਦੀ ਤਾਂ ਜੋੜ ਲਾਉਣੇ ਆਪਾਂ, ਇਹਦੇ ਨਹੀਂ ਨਾ ਲਾਉਣਾ। ਇਧਰ ਆਪਣੇ ਕੋਲ ਕੱਪੜਾ ਹੈਗਾ ਖੁੱਲ੍ਹਾ ਡੁੱਲਾ। ਲਓ ਜੀ, ਇਸ ਤਰ੍ਹਾਂ ਇਹਨੂੰ ਸੈੱਟ ਕਰ ਲੈਣਾ ਕੱਪੜੇ ਨੂੰ। ਬਿਲਕੁਲ ਸੂਤ ਭਰ ਦਾ ਫਰਕ ਵੀ ਨਾ ਪੈਂਦਾ ਕਰੋ ਹਨਾ, ਪੂਰੀ ਬਰੀਕੀ ਵਿੱਚ ਜਾਇਆ ਕਰੋ ਕੰਮ ਦੀ ਨਾ। ਇੱਥੋਂ ਆਪਾਂ ਇਹਨੂੰ ਸੈੱਟ ਕਰਾਂਗੇ ਇਸ ਤਰ੍ਹਾਂ। ਪ੍ਰੈਸ ਜ਼ਰੂਰ ਮਾਰਨੀ ਆ ਹਨਾ, ਮੈਂ ਤੁਹਾਨੂੰ ਵਾਰੀ ਵਾਰੀ ਇਹੀ ਕਹਿਣਾ ਵੀ ਫੇਰ ਹੀ ਸਫਾਈ ਆਊਗੀ। ਲਓ, ਆਹ ਦਿਖਾ ਦਿਓ, ਨੇੜੇ ਕਰਕੇ ਦਿਖਾ ਦਿਆ ਕਰੋ ਹਨਾ ਐਂ। ਆਹ ਟੱਕ ਵੀ ਆਪਾਂ ਨੇ ਚੈੱਕ ਕਰਨੇ ਵੀ ਹੱਲੇ ਤਾਂ ਨਹੀਂ। ਆਹ ਆਪਣਾ ਜਿਹੜੇ ਸਟੈਪਲਾਈਜ਼ਰ ਕਰਨ ਦਾ ਮਤਲਬ ਇਹੀ ਹੈ, ਕਈ ਵਾਰੀ ਟੱਕ ਇੱਕ ਉੱਪਰ ਨੀਚੇ ਚਲਾ ਜਾਂਦਾ ਨਾ, ਹੁਣ ਇਹਦੇ ਨਾਲ ਉਹ ਚੀਜ਼ ਦੀ ਦਿੱਕਤ ਨਹੀਂ ਆਊਗੀ। ਠੀਕ ਆ ਜੀ। ਆਹ ਆਪਾਂ ਨੇ ਤਾਂਹੀਓ ਕੱਪੜਾ ਵੱਧ ਰੱਖਿਆ ਵੀ ਆਪਣਾ ਮੂਹਰਲੇ ਪੱਲੇ 'ਤੇ ਇੰਨਾ ਜੋੜ ਪਊਗਾ। ਆਹ ਮਾੜੇ ਮਾੜੇ ਨਿਸ਼ਾਨ ਨਾ ਚੱਕ ਲਿਆ ਕਰੋ ਹਨਾ। ਇੱਥੋਂ ਆਪਾਂ ਨੇ ਥੋੜ੍ਹਾ ਥੋੜ੍ਹਾ ਬੈਕ ਪੱਲਾ ਜ਼ਿਆਦਾ ਨਹੀਂ ਕਰਨਾ, ਕਿਉਂਕਿ ਗਲਾ ਵੱਡਾ, ਇਹ ਆਪਦੀ ਜਗ੍ਹਾ ਆਪੇ ਲੈ ਲੂਗਾ। ਜੇ ਤੁਸੀਂ ਕੱਪੜਾ ਇੱਧਰ ਜ਼ਿਆਦਾ ਰੱਖੋਗੇ ਤਾਂ ਫਿਰ ਪਿੱਛੇ ਬੁਲਬੁਲੇ ਜਿਹੇ ਬਣਨਗੇ। ਥੋੜ੍ਹਾ ਜਿਹਾ ਰੱਖਣਾ ਆਪਾਂ ਵੱਧ, ਜਿੰਨਾ ਕੁ ਬਸ ਲੋੜ ਮੁਤਾਬਕ ਹੈ ਨਾ। ਜੇ ਗਲਾ ਛੋਟਾ ਹੋਵੇ ਫਿਰ ਭਾਵੇਂ ਤੁਸੀਂ ਰੱਖ ਸਕਦੇ ਹੋ, ਨਹੀਂ ਜ਼ਿਆਦਾ ਨਹੀਂ ਰੱਖਣਾ ਗਾ ਆਹ ਚੀਜ਼ ਨੂੰ। ਲਓ, ਹੁਣ ਮੈਂ ਇਸੇ ਤਰ੍ਹਾਂ ਹੀ ਬੈਕ ਪੱਲਿਆਂ ਦੀ ਕਟਾਈ ਕਰ ਦਿੰਦਾ ਹਨਾ। ਕੱਪੜਾ ਜਿਹੜਾ ਆਪਾਂ ਇਹਦੇ ਅੰਦਰ ਲਾਉਣਾ ਉਹ 10 ਘੰਟੇ ਭਿਉਂ ਕੇ ਫਿਰ ਲਾਇਆ ਕਰੋ। ਲਾਈਨਿੰਗ ਵਾਲਾ ਵਧੀਆ ਵਾਲਾ ਕੱਪੜਾ ਹੀ ਲਾਇਆ ਕਰੋ ਹਨਾ। ਸਸਤੇ ਵਾਲੀ ਲੋਨ ਜਿਹੜੀ ਉਹ ਤੁਹਾਡੇ ਕਮੀਜ਼ ਦੇ ਵਿੱਚ ਵੀ ਕਾਨ ਪਾਉਂਦੀ ਹੈ, ਫਿਰ ਕਮੀਜ਼ ਨਾ ਕੱਪੜੇ ਦੇ ਵਿੱਚ ਕਾਨ ਨਹੀਂ ਹੁੰਦਾ। ਉਹ ਕਾਨ ਦਾ ਕਾਰਨ ਇਹੀ ਹੁੰਦਾ ਵੀ ਤੁਸੀਂ ਸਸਤੀ ਜਦੋਂ ਲੋਨ ਲਾਉਣੇ ਹੋ ਲਿਆ ਕੇ 50 ਰੁਪਏ ਮੀਟਰ ਵਾਲੀ, ਉਹ ਫਿਰ ਤੁਹਾਡਾ ਕਮੀਜ਼ ਇੱਧਰ ਉੱਧਰ ਜਾਊਗਾ ਹੀ ਜਾਊਗਾ, ਕਿਉਂਕਿ ਉਹਦੇ ਵਿੱਚ ਹੀ ਕਾਨ ਹੁੰਦਾ ਹਨਾ। ਤੁਹਾਡੇ ਬਣਾਉਣ 'ਚ ਨਹੀਂ ਕਮੀ ਹੁੰਦੀ, ਉਹ ਕੱਪੜੇ ਦੀ ਕਾਰਨ ਹੁੰਦਾ ਗਾ ਜ਼ਿਆਦਾ ਕਮੀਜ਼ ਇੱਧਰ ਉੱਧਰ ਜਾਣ ਦਾ। ਤਾਂ ਕੋਸ਼ਿਸ਼ ਕਰਿਆ ਕਰੋ ਵਧੀਆ ਜਿਹੜੀ ਆਪਾਂ ਪੱਗ ਬੰਨ੍ਹਦੇ ਹਾਂ ਹਨਾ, ਉਹ ਕੱਪੜਾ ਲੈ ਕੇ ਲਾਇਆ ਕਰੋ। ਇਸ ਤਰ੍ਹਾਂ ਬਿਲਕੁਲ ਸਫਾਈ ਦੇ ਨਾਲ ਨਾ ਆਰਾਮ ਦੇ ਨਾਲ ਕੱਟਿਆ ਕਰੋ। ਇੱਧਰੋਂ ਆਪਾਂ ਨੇ ਥੋੜ੍ਹਾ ਜਿਹਾ ਚੱਕਣਾ ਸਾਈਡ ਤੋਂ। ਲਓ ਜੀ, ਠੀਕ ਆ। ਇਸ ਤਰ੍ਹਾਂ ਹੁਣ ਆਪਾਂ ਟੱਕਾਂ ਦੇ ਵਿੱਚ ਟੱਕ ਲਗਾਵਾਂਗੇ ਉਹਨਾਂ ਦੇ, ਬਿਲਕੁਲ ਧਿਆਨ ਦੇ ਨਾਲ।
ਲਓ, ਠੀਕ ਆ। ਹੁਣ ਆਪਾਂ ਸਟੈਪਲਾਈਜ਼ਰ ਜ਼ਰੂਰ ਕਰਨੇ ਆ, ਕਿਉਂਕਿ ਸਾਰਾ ਕੱਪੜਾ ਆਪਣਾ ਬੰਨਿਆ ਜਾਊਗਾ, ਫਿਰ ਲਾਈਨਿੰਗ ਕੱਟਣ ਵੇਲੇ ਨਾ ਬਿਲਕੁਲ ਦਿੱਕਤ ਨਹੀਂ ਆਊਗੀ। ਇੱਕ ਇੱਥੇ ਲਾ ਦਿਆ ਕਰੋ, ਫਿਰ ਇੱਥੇ ਲਗਾਵਾਂਗੇ ਆਪਾਂ, ਫਿਰ ਆਪਾਂ ਇੱਕ ਚਾਕਾਂ 'ਤੇ ਲਗਾਵਾਂਗੇ, ਫਿਰ ਇੱਕ ਨੀਚੇ ਲਗਾਵਾਂਗੇ, ਤਾਂ ਕਿ ਕੱਟਣ ਵੇਲੇ ਆਪਣਾ ਕੱਪੜਾ ਬਿਲਕੁਲ ਹੱਲੇ ਨਾ। ਠੀਕ ਆ ਜੀ। ਹੁਣ ਆਪਾਂ ਪਹਿਲਾਂ ਫਰੰਟ ਪੱਲੇ ਨੂੰ ਸਾਈਡ 'ਤੇ ਰੱਖਾਂਗੇ। ਇੱਕ ਆਪਾਂ ਨੇ ਸਿੰਗਲ ਸਿੰਗਲ ਪੱਲੇ ਦੀ ਲਾਈਨਿੰਗ ਕੱਟਣੀ ਆ, ਇਕੱਠੀ ਸਾਰੀ ਦੋਨਾਂ ਪੱਲਿਆਂ ਦੀ ਨਹੀਂ ਕੱਟਣੀ, ਹੈ ਨਾ। ਕਈ ਵਾਰੀ ਕੀ ਹੁੰਦਾ, ਕਈ ਭਰਾ ਜਾਂ ਮੇਰੀਆਂ ਭੈਣਾਂ ਨਾ ਦੋਨੇ ਪੱਲਿਆਂ ਦੀ ਇਕੱਠੀ ਲਾਈਨਿੰਗ ਕੱਟ ਦਿੰਦੇ, ਉਹ ਤਾਂ ਫਿਰ ਜਮਾਂ ਹੀ ਸਫਾਈ ਨਹੀਂ ਆਉਂਦੀ, ਹੈ ਨਾ। ਜਿਵੇਂ ਚਾਰੇ ਲੜ ਵਿਛਾਏ ਉੱਪਰ ਰੱਖ ਕੇ ਕੱਟਤਾ, ਨਹੀਂ, ਇਵੇਂ ਨਹੀਂ ਕੱਟਣਾ। ਮੈਂ ਤੁਹਾਨੂੰ ਇੱਕ ਵਾਰੀ ਪਹਿਲਾਂ ਵੀ ਵੀਡੀਓ ਪਾ ਚੁੱਕਾ, ਦੇਖਾਂਗੇ ਅੱਜ ਆਪਾਂ ਜੇ ਇਹਦੀ ਟਾਈਮ ਸਿਰ ਲਾਈਨਿੰਗ ਸੁੱਕ ਗਈ ਤਾਂ ਇਹਦੀ ਵੀਡੀਓ ਵੀ ਆਪਾਂ ਨਾਲ ਨਾਲ ਪਾ ਦਿਆਂਗੇ, ਹੈ ਨਾ, ਜਿਹੜਾ ਆਪਾਂ ਹੁਣ ਸਵੇਰੇ ਕੱਟ ਰਹੇ ਹਾਂ। ਪਰ ਜਿਹੜੀ ਲੋਨ ਆ ਉਹਨੂੰ 10 ਘੰਟੇ ਪੂਰਾ ਤੁਸੀਂ ਭਿਉਂ ਕੇ ਫਿਰ ਲਾਇਆ ਕਰੋ, ਸਸਤੀ ਲੋਨ ਨਹੀਂ ਲਾਉਣੀ, ਹੈ ਨਾ। ਮੈਂ ਤੁਹਾਨੂੰ ਵਾਰੀ ਵਾਰੀ ਇਹੀ ਕਹਿ ਰਿਹਾ ਵੀ ਕੱਪੜਾ ਤੁਹਾਡਾ ਕਾਂਚ ਹੋ ਜਾਂਦਾ ਹੈਗਾ, ਅਤੇ ਨਾਲੇ ਜਦੋਂ ਤੁਸੀਂ ਇੱਕ ਦੋ ਵਾਰੀ ਸੂਟ ਪਾ ਲੈਂਦੇ ਹੋ, ਉਹ ਫਿਰ ਤੁਹਾਡੇ ਅੰਦਰਲਾ ਜਿਹੜਾ ਕੱਪੜਾ ਉਹ ਜ਼ਿਆਦਾ ਸੁੰਗੜ ਜਾਂਦਾ, ਫਿਰ ਢਿੱਲ ਹੋ ਜਾਂਦੀ ਹੈ ਨਾ। ਇਹ ਚੀਜ਼ਾਂ ਦਾ ਖਾਸ ਖਿਆਲ ਰੱਖਿਆ ਕਰੋ। ਲਓ, ਹੁਣ ਆਪਾਂ ਇਹਨਾਂ ਦੀਆਂ ਬਾਹਾਂ ਦੇਖਾਂਗੇ ਵੀ ਕਿੰਨਾ ਕੁ ਜੋੜ ਪਊਗਾ, ਹੈ ਨਾ, ਅਤੇ ਕਿੱਥੋਂ ਕਿੱਥੋਂ ਨਿਕਲਣਗੀਆਂ ਬਾਹਾਂ। ਲਓ ਜੀ, ਇਹ ਇਸ ਤਰ੍ਹਾਂ ਆ ਗਈਆਂ ਬਾਹਾਂ ਇਹਨਾਂ ਦੀਆਂ, ਹੈ ਨਾ। ਹੁਣ ਆਪਾਂ ਇੱਧਰੋਂ ਚੈੱਕ ਕਰਕੇ ਸੈਂਟਰ 'ਚ ਉਹਨੂੰ ਕੱਪੜੇ ਨੂੰ ਕੱਟ ਲਾਂਗੇ। ਪਹਿਲਾਂ ਤੁਸੀਂ ਨਾ ਇਹਦਾ ਗੈਪ ਮਿਣ ਲਿਆ ਕਰੋ ਵਿਚਾਲੇ ਵਾਲਾ ਕਿੰਨਾ, ਫਿਰ ਉਹਦਾ ਸੈਂਟਰ ਕਰ ਲਿਆ ਕਰੋ। ਦੇਖੋ, ਇਹ 3.75 ਆ ਨਾ, 4 ਤੋਂ ਇੱਕ ਸੂਤ ਘੱਟ ਹੈਗਾ। ਦੇਖੋ, ਬਸ ਇਹਦਾ ਸੈਂਟਰ ਜਿਹਾ ਕਰ ਲਓ ਇੱਥੇ, ਠੀਕ ਆ। ਨਿਸ਼ਾਨ ਨੂੰ ਇਸ ਤਰ੍ਹਾਂ ਪੂਰਾ ਸਫਾਈ ਦੇ ਨਾਲ ਲਾ ਲਿਆ ਕਰੋ ਤਾਂ ਕਿ ਵੱਧ ਘੱਟ ਨਾ ਹੋਵੇ। ਭਾਵੇਂ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਮੋੜ ਸਕਦੇ ਹੋ, ਬਾਅਦ 'ਚ ਆਪਾਂ ਕੁੰਡਾ ਕੱਟ ਦਿਆਂਗੇ। ਠੀਕ ਆ ਜੀ। ਇਸ ਤਰ੍ਹਾਂ ਇਹਨੂੰ ਕਰਕੇ ਨਾ ਸੈੱਟ ਕਰ ਲੈਣਾ ਆਪਾਂ ਨੂੰ। ਬਾਕੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਨਾ ਜ਼ਰੂਰ ਕਰਿਆ ਕਰੋ, ਹੈ ਨਾ। ਸਾਨੂੰ ਪਤਾ ਲੱਗਦਾ ਰਹਿੰਦਾ ਵੀ ਤੁਸੀਂ ਹਾਂ ਸਾਡੀ ਵੀਡੀਓ ਵੇਖਦੇ ਹੋ। ਇੱਥੋਂ ਆਪਾਂ ਕਢਾਈ ਸਹੀ ਕਰਕੇ ਨਾ, ਆਹ ਦੇਖੋ, ਚੰਗੀ ਤਰ੍ਹਾਂ ਫਿਰ ਪ੍ਰੈਸ ਚੱਕਣੀ ਆ। ਹੁਣ ਇੱਕ ਵਾਰੀ ਮੈਂ ਇਹਨੂੰ ਪ੍ਰੈਸ ਮਾਰ ਕੇ ਨਾ ਕਰੀਜ਼ ਸੈੱਟ ਕਰ ਲੂੰਗਾ, ਯਾਨੀ ਕਿ ਸਾਰਾ ਪ੍ਰੈਸ ਦੇ ਨਾਲ ਹੀ ਇਹ ਕਰਨਾ ਆਪਾਂ ਨੇ। ਪ੍ਰੈਸ ਜ਼ਿਆਦਾ ਗਰਮ ਹੋ ਗਈ, ਤਾਂ ਕਰਕੇ ਆਪਾਂ ਇਹਨੂੰ ਕੱਪੜਾ ਰੱਖ ਕੇ ਸੈੱਟ ਕਰਾਂਗੇ ਥੋੜ੍ਹਾ ਜਿਹਾ ਨਾ।
ਕਰੀਬ ਪਾਉਣ ਦਾ ਆਪਣਾ ਮਤਲਬ ਇਹੀ ਹੈ ਵੀ ਆਪਣਾ ਨਾ ਬਾਂਹ ਅੱਗੇ ਪਿੱਛੇ ਨਾ ਹੋਵੇ। ਇੱਕ ਆਪਾਂ ਇੱਥੇ ਸਟੈਪਲਾਈਜ਼ਰ ਹੁਣ ਇਹਦੇ ਲਾ ਦਿਆਂਗੇ ਤਾਂ ਕਿ ਦੁਬਾਰੇ ਹੱਲੇ ਨਾ ਇਹ, ਇਸ ਤਰ੍ਹਾਂ, ਠੀਕ ਆ ਜੀ। ਆਹ ਦੇਖੋ, ਕਢਾਈ ਅੱਗੇ ਪਿੱਛੇ ਕੱਢੀ ਹੋਈ ਹੈ, ਇਹਨੂੰ ਦੇਖ ਕੇ ਨਾ ਸੈੱਟ ਕਰ ਲੈਣਾ ਆਪਾਂ ਨੇ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਬਾਂਹ ਦਾ ਜਿਹੜਾ ਨਿਸ਼ਾਨ ਲਗਾਵਾਂਗੇ ਲੰਬਾਈ ਦਾ ਸੈੱਟ ਕਰਕੇ ਇਸ ਤਰ੍ਹਾਂ, ਠੀਕ ਆ। ਆਹ ਕਢਾਈ ਦਾ ਤੁਸੀਂ ਖਾਸ ਖਿਆਲ ਰੱਖਣਾ ਵੀ ਇੱਕੋ ਜਿਹੀ ਹੋਵੇ ਦੋਨੇ ਸਾਈਡ, ਫਿਰ ਸਟੈਪਲਾਈਜ਼ਰ ਜਾਂ ਸੂਈ ਵਗੈਰਾ ਲਾ ਲਿਆ ਕਰੋ, ਹਨਾ। ਪ੍ਰੈਸ ਦੀ ਵਰਤੋਂ ਆਪਾਂ ਨੇ ਜ਼ਿਆਦਾ ਕਰਨੀ ਆ। ਲਓ ਜੀ, ਹੁਣ ਆਪਾਂ ਬਾਂਹ ਦੀ ਲੰਬਾਈ ਲਗਾ ਕੇ ਨਾ ਫਿਰ 18.5 ਇਹਨਾਂ ਦੀ ਬਾਂਹ ਤਿਆਰ ਆ। ਆਪਾਂ ਇਸ ਕਢਾਈ ਤੋਂ ਲੈ ਕੇ ਇੱਥੋਂ, ਠੀਕ ਆ, ਇੱਥੋਂ ਮਿਣਨਾ, ਕਿਉਂਕਿ ਆਹ ਤਾਂ ਆਪਣਾ ਮਾਰਜਨ ਆਈ ਗਿਆ ਬਾਂਹ ਦੇ ਅੱਗੇ ਫੋਲਡ ਕਰਨ ਵਾਲਾ। 19 ਬਣਦਾ, ਆਪਾਂ 19.25 ਲਗਾਵਾਂਗੇ ਨਿਸ਼ਾਨ ਤਾਂ ਕਿ ਨਾ ਵਾਧ ਘੱਟ ਹੋ ਜਾਂਦੀ ਆ। ਇੱਥੋਂ ਆਪਾਂ ਫੱਟੀ ਲਗਾਉਣੀ ਆ ਇਸ ਤਰ੍ਹਾਂ, ਬਿਲਕੁਲ ਨਿਸ਼ਾਨ ਨੂੰ ਸਿੱਧਾ ਲਗਾਵਾਂਗੇ, ਠੀਕ ਆ। ਅੰਦਾਜ਼ੇ ਨਾਲ ਆਪਾਂ ਨਹੀਂ ਕੱਟਣਾ, ਫਿਰ ਸਫਾਈ ਆਉਂਦੀ ਹੈ, ਹਨਾ। ਲੋੜ ਮੁਤਾਬਕ ਆਪਾਂ ਪੀਸ ਲਾ ਲੈਂਦੇ ਹਾਂ। ਲਓ ਜੀ, ਠੀਕ ਆ। ਹੁਣ ਇਹਨੂੰ ਫੋਲਡ ਕਰਕੇ ਦੇਖਾਂਗੇ ਕਿੰਨੇ ਜੋੜ ਪਾਉਣੇ ਪੈਣਗੇ ਆਪਾਂ ਨੂੰ। ਆਪਾਂ ਆਹ ਚੀਜ਼ ਦਾ ਧਿਆਨ ਰੱਖਣਾ ਵੀ ਆਪਣੀ ਜਿਹੜੀ ਕਢਾਈ ਆ ਉਹ ਸੈਂਟਰ 'ਚ ਆਵੇ। ਤੁਹਾਨੂੰ ਚੰਗੀ ਤਰ੍ਹਾਂ ਦੁਬਾਰੇ ਫਿਰ ਇੱਕ ਵਾਰੀ ਸੈੱਟ ਕਰ ਲੈਂਦੇ ਹਾਂ, ਹਨਾ। ਪੂਰਾ ਸੈਂਟਰ ਦਾ ਖਾਸ ਖਿਆਲ ਰੱਖਣਾ, ਹੈ ਨਾ ਜੀ। ਇਸ ਤਰ੍ਹਾਂ ਇੱਧਰੋਂ ਵੀ ਸੈੱਟ ਕਰਕੇ ਆਪਾਂ ਨੇ ਹਲਕੀ ਹਲਕੀ ਇੱਥੋਂ ਨਾ ਪ੍ਰੈਸ ਮਾਰ ਕੇ ਇਹਨੂੰ ਕਰੀਬ ਬਣਾ ਲੈਣੀ ਆ ਤਾਂ ਕਿ ਬਾਂਹ ਹੱਲੇ ਨਾ ਕੱਟਣ ਵੇਲੇ। ਲਓ, ਹੁਣ ਆਪਾਂ ਦੇਖਦੇ ਹਾਂ ਵੀ ਕਿੰਨਾ ਜੋੜ ਪਊਗਾ। ਮੋਢਾ ਜਿਹੜਾ ਹੈਗਾ ਇਹਨਾਂ ਦਾ 17 ਤਿਆਰ ਆ। ਆਪਾਂ ਬਾਂਹ ਦੇ ਵਿੱਚ ਮਾਰਜਨ ਵੀ ਰੱਖਣਾ, ਠੀਕ ਆ। ਇੱਥੇ 18 ਆ ਰਿਹਾ ਪੂਰਾ ਪੂਰਾ। ਲਓ ਜੀ, ਇੱਕ ਜੋੜ ਨਹੀਂ ਸਰ ਜੂਗਾ ਆਪਣਾ। ਹੁਣ ਆਪਾਂ ਨੇ ਜੋੜ ਪਾਉਣਾ ਕਿਵੇਂ ਆ, ਉਹ ਮੈਂ ਤੁਹਾਨੂੰ ਦੱਸ ਦੂੰਗਾ, ਹਨਾ। ਆਪਾਂ ਨੇ ਥੋੜ੍ਹਾ ਹੀ ਜੋੜ ਲੋੜ ਆ, ਪਹਿਲਾਂ ਆਪਾਂ ਮੂਹਰੋਂ ਮੂਹਰੋਂ ਕੱਟ ਲੈਂਦੇ ਹਾਂ। ਮੂਹਰੀ ਹੈਗੀ ਇਹਨਾਂ ਦੀ 10.5, ਠੀਕ ਆ, ਤਾਂ ਆਪਾਂ ਨੇ 13.5 ਰੱਖ ਲੈਣਾ ਇੱਥੋਂ। ਜੋੜ ਮੈਂ ਪਹਿਲਾਂ ਤੁਹਾਨੂੰ ਪਾ ਕੇ ਦਿਖਾਈ ਦਿੰਦਾ। ਇੱਥੋਂ ਆਪਾਂ ਬਿਨਾਂ ਕੰਨੀ ਤੋਂ ਕੱਪੜਾ ਲਵਾਂਗੇ ਇਸ ਤਰ੍ਹਾਂ, ਇਹਦੇ ਵੀ ਆਪਾਂ ਪ੍ਰੈਸ ਦੇ ਨਾਲ ਕਰੀਜ਼ ਬਣਾ ਲੈਣੀ ਹੈ। ਠੀਕ ਹੈ ਜੀ। ਜਿੰਨਾ ਆਪਣਾ ਦਬਾਅ ਆਊਗਾ ਹਨਾ ਬਾਂਹ ਦੇ ਵਿੱਚ, ਉਨਾ ਜੋੜ ਨੂੰ ਇਹਦੇ ਉੱਪਰ ਕਰ ਲੈਣਾ ਇਸ ਤਰ੍ਹਾਂ। ਠੀਕ ਆ, ਇੱਥੋਂ ਜੋੜ ਨੂੰ ਉੱਪਰ ਕਰ ਲੈਣਾ ਜਿੰਨਾ ਆਪਣਾ ਸਿਲਾਈ ਦੇ ਵਿੱਚ ਮਾਰਜਨ ਆਊਗਾ। ਦੇਖੋ ਨੇੜੇ ਕਰਕੇ ਦਿਖਾ ਦਿਓ ਹਨਾ, ਆਹ ਚੀਜ਼ ਦਾ ਜੋੜ ਦਾ ਦਬਾਅ ਤੁਸੀਂ ਉੱਪਰ ਰੱਖਣਾ ਇਸ ਤਰ੍ਹਾਂ। ਇੱਥੇ ਤੁਸੀਂ ਨਿਸ਼ਾਨ ਲਗਾਉਣਾ ਵੀ ਆਪਣੇ ਨੀਚੇ ਵਾਲੇ ਪੱਲੇ ਕਿੱਥੇ ਜੇ ਆ, ਆਹ ਆਪਣੇ ਨੀਚੇ ਵਾਲੇ ਪੱਲੇ ਇੱਥੇ ਰਹਿ ਗਏ। ਠੀਕ ਆ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਆਪਣਾ ਹੇਠਲਾ ਲੜ ਕਿੱਥੇ ਹੈਗਾ। ਹੁਣ ਆਪਾਂ ਇੱਥੋਂ ਬਿਲਕੁਲ ਸਿੱਧਾ ਕਰ ਲੈਣਾ ਪਹਿਲਾਂ ਆਹ ਨਿਸ਼ਾਨ, ਠੀਕ ਆ, ਵਾਧ ਘੱਟ ਕਰਕੇ। ਇੱਥੋਂ ਜਿਹੜਾ ਆਪਾਂ ਨੇ ਨਿਸ਼ਾਨ ਲਗਾਉਣਾ ਮੋਢੇ ਦਾ ਢਲਾਣ ਦਾ ਹਨਾ, ਉਹ 3.1 ਸੂਤ ਦੀਆਂ ਤੁਸੀਂ ਰੱਖ ਸਕਦੇ ਹੋ, 3 ਵੀ ਰੱਖ ਸਕਦੇ ਹੋ। ਠੀਕ ਆ, ਜਿਹੜੀ ਬਾਂਹ ਦੀ ਮੂਰੀ ਹੈਗੀ ਆ ਉਹ 10.5 ਆ, ਆਪਾਂ ਦਬਾਅ ਰੱਖ ਕੇ ਇਹਨੂੰ 14 ਰੱਖ ਲਾਂਗੇ। ਇੱਕ ਵਾਰੀ ਕਈ ਵਾਰੀ ਖੁੱਲ੍ਹਾ ਪੀੜਾ ਕਰਨਾ ਪੈ ਜਾਂਦਾ ਨਾ, ਤਾਂ ਫਿਰ ਆਪਣੇ ਕੋਲੇ ਮਾਰਜਨ ਹੋਣਾ ਜ਼ਰੂਰੀ ਆ। ਜਿਹੜੀ ਕੂਹਣੀ ਹੈਗੀ ਇਹਨਾਂ ਦੀ ਉਹ 14 ਇੰਚ ਆ, ਆਪਾਂ ਇੱਥੋਂ ਥੋੜ੍ਹਾ ਵੱਧ ਰੱਖਾਂਗੇ, ਲਓ 16 'ਤੇ ਨਿਸ਼ਾਨ ਲਗਾਵਾਂਗੇ ਤਾਂ ਕਿ ਖੁੱਲ੍ਹਾ ਪੀੜਾ ਸੌਖਾ ਹੋ ਜਾਏ ਆਪਣਾ। ਆਪਾਂ ਵੱਧ ਰੱਖਿਆ ਸੀ ਨਾ, ਦੇਖੋ ਇਹਦਾ ਇਹੀ ਫਾਇਦਾ ਹੁੰਦਾ। ਲਓ ਠੀਕ ਆ, ਇਹ 18.5 ਆਪਣੀ ਬਣ ਕੇ ਬਾਂਹ ਤਿਆਰ ਹੈ। ਇਹ ਸੂਤ ਭਰ ਵਾਧੂ ਤਾਂ ਕੋਈ ਗੱਲ ਨਹੀਂ। ਠੀਕ ਆ, ਆਹ ਲਓ ਇੱਥੋਂ ਆਪਾਂ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਦੇਣਾ, ਮੋਢੇ ਵਾਲੇ ਨਿਸ਼ਾਨ ਦੇ ਨਾਲ। ਠੀਕ ਆ ਜੀ, ਜ਼ਿਆਦਾ ਉੱਪਰ ਦੀ ਗਲਾਈ ਨਹੀਂ ਦੇਣੀ, ਨਹੀਂ ਤਾਂ ਪਿੱਛੇ ਨਾ ਬੁਲਬੁਲੇ ਜਿਹੇ ਬਣਨਗੇ, ਉਹ ਚੀਜ਼ ਦਾ ਧਿਆਨ ਰੱਖਿਆ ਕਰੋ। ਆਹ ਨਿਸ਼ਾਨ ਨੂੰ ਵੀ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਸਿੱਧਾ ਨਾ ਅੰਦਾਜ਼ੇ ਨਾਲ ਨਾ ਕੱਟਿਆ ਕਰੋ, ਫੱਟੀ ਵਗੈਰਾ ਲਾ ਲਿਆ ਕਰੋ ਇਸ ਤਰ੍ਹਾਂ। ਲਓ ਜੀ, ਠੀਕ ਆ, ਇਸ ਤਰ੍ਹਾਂ ਨਿਸ਼ਾਨ ਲਗਾਉਣਾ ਫੱਟੀ ਦੇ ਨਾਲ ਤਾਂ ਕਿ ਜਿਵੇਂ ਜਿਵੇਂ ਆਪਣੀ ਬਾਂਹ ਦੀ ਸ਼ੇਪ ਆ ਉਹ ਸਹੀ ਆ ਜਾਏ। ਹੁਣ ਬਿਲਕੁਲ ਨਿਸ਼ਾਨ ਦੇ ਆਪਾਂ ਉੱਪਰ ਉੱਪਰ ਕੱਟਾਂਗੇ, ਦੇਖ ਲੈਣਾ ਚਾਰੋਂ ਲੜ ਕੱਟੇ ਗਏ ਆਪਣੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਹਨਾ। ਲਓ ਜੀ, ਹੁਣ ਆਪਾਂ ਇਹ ਨਿਸ਼ਾਨ ਦੇ ਉੱਪਰ ਉੱਪਰ ਮੋਢੇ ਦੀ ਕਾਟ ਵੀ ਪਾ ਦਿੰਦੇ ਹਾਂ। ਲਓ ਠੀਕ ਆ, ਆਪਣੇ ਬਾਂਹ ਦਾ ਜੋੜ ਵੀ ਪੈ ਗਿਆ। ਮੈਂ ਪਹਿਲਾਂ ਇੱਥੇ ਸਟੈਬਲਾਈਜ਼ਰ ਕਰੂੰਗਾ ਤਾਂ ਕਿ ਜੋੜ ਹੱਲਣ ਨਾ ਹਨਾ। ਇਹ ਆਪਾਂ ਬਣਾਉਣ ਵੇਲੇ ਵੀ ਕੱਢਣੇ ਪੈਂਦਾ ਉਸ ਤੋਂ ਪਹਿਲਾਂ। ਇੱਕ ਆਪਾਂ ਇੱਥੇ ਲਾਵਾਂਗੇ ਸਟੈਬਲਾਈਜ਼ਰ, ਇੱਕ ਇਹਦੇ ਅੱਗੇ ਲਾ ਲਾਂਗੇ ਤਾਂ ਕਿ ਲਾਈਨਿੰਗ ਕੱਟਣ ਵੇਲੇ ਨਾ ਆਪਾਂ ਨੂੰ ਦਿੱਕਤ ਨਾ ਆਵੇ। ਠੀਕ ਆ ਜੀ, ਹੁਣ ਆਪਣਾ ਇਹ ਨਾ ਬਿਲਕੁਲ ਬੰਨਿਆ ਗਿਆ ਕੱਪੜਾ, ਹਲਦਾ ਨਹੀਂ, ਬਾਂਹ ਕੱਟਣ ਵੇਲੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਨਹੀਂ ਤਾਂ ਆਹ ਲੜ ਹੱਲ ਜਾਂਦੀ ਅਲੱਗ ਤੋਂ। ਉਹ ਆਪਾਂ ਇਹਨੂੰ ਆਰਾਮ ਦੇ ਨਾਲ ਰੱਖ ਦੇਣਾ ਸਾਈਡ 'ਤੇ। ਠੀਕ ਹੈ ਜੀ, ਆਹ ਆਪਣਾ ਕੱਪੜਾ ਬਚ ਗਿਆ, ਲਾਈਨਿੰਗ ਹਜੇ ਆਪਣੀ ਸੁੱਕੀ ਨਹੀਂ। ਉਹ ਜਦੋਂ ਸੁਬਾਹ ਦਿਨ ਚੜ੍ਹ ਗਿਆ, ਉਦੋਂ ਆਪਾਂ ਇਹਦੀ ਲਾਈਨਿੰਗ ਕੱਟ ਕੇ ਮੈਂ ਤੁਹਾਨੂੰ ਉਹਦੀ ਅਲੱਗ ਵੀਡੀਓ ਪਾਉਂਗਾ। ਪਰ ਸਿੰਗਲ ਸਿੰਗਲ ਪੱਲੇ ਦੀ ਲਾਈਨਿੰਗ ਕੱਟਣੀ ਆਪਾਂ। ਜਿਹੜੇ ਭਰਾ ਜਾਂ ਭੈਣਾਂ ਸਾਡੇ ਤੋਂ ਕੰਮ ਕਰਵਾਉਣਾ ਚਾਹੁੰਦੇ ਆ, ਹਨਾ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਕੱਪੜੇ ਭੇਜਦੇ ਹਾਂ, ਹਨਾ, ਸਿਲਾਈ ਕਰਕੇ। ਤਾਂ ਜਿਹੜਾ ਸਾਡਾ ਐਡਰੈਸ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਨੇੜੇ ਇੱਥੋਂ ਬੁਢਲਾਡੇ ਵਾਲਾ ਰੋਡ ਆ, ਉਹ 4 ਕਿਲੋਮੀਟਰ ਰਹਿ ਜਾਂਦਾ। ਜੇ ਤੁਸੀਂ ਇੱਧਰ ਬਠਿੰਡੇ ਵਾਲੀ ਸਾਈਡ ਦੇ ਆਉਣਾ, ਥਰਮਲ ਪਲਾਂਟ ਦੇ ਕੋਲੋਂ ਬਿਲਕੁਲ 5 ਕਿਲੋਮੀਟਰ ਆ, ਉੱਥੋਂ ਆਉਂਦੀ ਹੈ ਸੜਕ। ਠੀਕ ਆ ਜੀ। ਮੋਬਾਈਲ ਨੰਬਰ ਮੈਂ ਨਾਲ ਮੈਂਸ਼ਨ ਕਰ ਦੂੰਗਾ। ਤਾਂ ਤੁਸੀਂ ਕਿਸੇ ਤਰ੍ਹਾਂ ਦੇ ਵੀ ਲੇਡੀ ਸੂਟ, ਕੁੜਤੇ ਪਜਾਮੇ, ਪੈਂਟਾਂ ਸ਼ਰਟਾਂ ਉਹ ਸਾਡੇ ਤੋਂ ਬਣਵਾ ਵੀ ਸਕਦੇ ਹੋ। ਅਤੇ ਕੁੜਤੇ ਪਜਾਮਿਆਂ ਅਤੇ ਪੈਂਟਾਂ ਸ਼ਰਟਾਂ ਸਾਡੇ ਕੋਲ ਕੱਪੜਾ ਉਹ ਪੂਰਾ ਵਧੀਆ ਹੁੰਦਾ, ਹੈ ਨਾ। ਬਾਕੀ ਲਾਈਕ ਵਾਲਾ ਬਟਨ ਤਾਂ ਤੁਸੀਂ ਘਸਾਈ ਦਿਆ ਕਰੋ, ਇੰਨਾ ਕੁ ਵਧੀਆ ਰਿਸਪੌਂਸ ਦਿਆ ਕਰੋ ਤਾਂ ਕਿ ਨਵੀਆਂ ਨਵੀਆਂ ਵੀਡੀਓ ਤੁਹਾਡੇ ਕੋਲ ਲੈ ਕੇ ਆ ਸਕੀਏ। ਠੀਕ ਹੈ ਜੀ। ਬਾਕੀ ਅੱਜ ਵਾਲੀ ਵੀਡੀਓ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਮੇਰੀਆਂ ਭੈਣਾਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ, ਹੈ ਨਾ, ਤਾਂ ਕਿ ਅੱਗੇ ਅੱਗੇ ਅਸੀਂ ਵਧੀਆ ਵੀਡੀਓ ਲੈ ਕੇ ਆਈਏ। ਬਾਕੀ ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ, ਉਹ ਸੰਗਣਾ ਨਹੀਂ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਵੀ ਬਾਈ ਇੱਥੇ ਆਹ ਚੀਜ਼ ਦੀ ਕਮੀ ਆਉਂਦੀ ਆ, ਜਾਂ ਆਪਾਂ ਨੂੰ ਨਿਸ਼ਾਨ ਨੇੜੇ ਲਾ ਕੇ ਦਿਖਾਇਆ ਕਰੋ, ਹੈ ਨਾ, ਜਾਂ ਆਵਾਜ਼ ਦੀ ਪ੍ਰੋਬਲਮ ਆਉਂਦੀ, ਉਹ ਤੁਸੀਂ ਜੇ ਦੱਸੋਗੇ ਫਿਰ ਪਤਾ ਲੱਗਦਾ ਰਹਿੰਦਾ, ਹੈ ਨਾ, ਬਿਨਾਂ ਦੱਸੇ ਤੋਂ ਨਹੀਂ ਪਤਾ ਲੱਗਦਾ। ਠੀਕ ਆ ਜੀ, ਧੰਨਵਾਦ।